ਅਸੀਂ ਤਰਤਾਲੀ ਹਜ਼ਾਰ ਪੱਕੀਆਂ ਨੌਕਰੀਆਂ, ਸਰਕਾਰੀ ਨੌਕਰੀਆਂ ਲੋਕਾਂ ਨੂੰ ਦੇ ਚੁੱਕੇ ਹਾਂ ਦੋ ਸਾਲਾਂ 'ਚ। ਅਸੀਂ ਪੰਜਾਬ ਦੇ ਚੌਦਾਂ ਤੋਂ ਉੱਪਰ ਟੋਲ ਪਲਾਜ਼ੇ ਲੋਕਾਂ ਲਈ ਖੋਲ੍ਹ ਦਿੱਤੇ ਨੇ, ਮੁਫਤ ਕਰ ਦਿੱਤੇ ਨੇ, ਜਿਹੜੇ ਪੰਜਾਬ ਸਟੇਟ ਦੇ ਸੀ। ਤੇਰਾਂ ਹਜ਼ਾਰ ਦੇ ਕਰੀਬ ਜਿਹੜੇ ਕੱਚੇ ਅਧਿਆਪਕ ਸੀਗੇ, ਉਹਨਾਂ ਨੂੰ ਪੱਕੇ ਕੀਤਾ ਗਿਆ। ਇਹ ਵੱਡੀ ਇੱਕ ਨਹੀਂ ਤਾਂ ਉਹ ਪੁਰਾਣੇ ਸਮੇਂ ਦੇ ਅੰਦਰੋਂ ਕੋਈ ਕਿਸੇ ਟੈਂਕੀ ਤੇ ਚੜ੍ਹਿਆ ਹੋਇਆ ਸੀਗਾ, ਕੋਈ ਕਿਸੇ ਟੈਂਕੀ ਤੇ, ਅੱਜ ਉਹ ਸਾਰੇ ਸਾਡੇ ਬੱਚਿਆਂ ਨੂੰ ਅੱਛੀ ਐਜੂਕੇਸ਼ਨ ਦੇ ਰਹੇ ਨੇ, ਤਾਲੀਮ ਦੇ ਰਹੇ ਨੇ। ਸੋ ਕਿਹੜੀ ਗੱਲ ਕਰਦੇ ਨੇਗੇ ਕਿ ਜਿੰਨਾ ਮਰਜ਼ੀ ਕੂੜ ਦਾ ਪ੍ਰਚਾਰ ਕਰਨ, ਜਿੰਨਾ ਮਰਜ਼ੀ ਝੂਠ ਬੋਲਣ, ਪੰਜਾਬ ਦੇ ਲੋਕ ਇਹਨਾਂ ਨੂੰ ਡਟ ਕੇ ਜਵਾਬ ਦੇਣਗੇ।
ਲੋਕ ਸਭਾ ਹਲਕਾ ਸੰਗਰੂਰ ਦੇ ਵਿੱਚ ਨੌ ਵਿਧਾਨ ਸਭਾ ਹਲਕੇ ਨੇ ਤੇ ਤਮਾਮ ਵਿਧਾਇਕ ਅੱਜ ਬੁਲਾਏ ਗਏ ਸੀ। ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਦੇ ਨਾਲ ਮੀਟਿੰਗ ਹੋਈ ਔਰ ਪੰਜਾਬ ਵਿੱਤ ਮੰਤਰੀ ਹਰਪਾਲ ਚੀਮਾ ਉੱਥੇ ਮੌਜੂਦ ਸੀ। ਗੱਲਬਾਤ ਕਰਦੇ ਹਾਂ। ਸਰ, ਅੱਜ ਮੀਟਿੰਗ ਬੁਲਾਈ ਗਈ ਸੀ, ਖਾਸ ਤੌਰ ਤੇ ਕਿਹੜੀ ਕਿਹਨਾਂ ਗੱਲਾਂ ਦੇ ਉੱਤੇ ਵਿਚਾਰ ਚਰਚਾ ਹੋਈ?
ਦੇਖੋ, ਅੱਜ ਲੋਕ ਸਭਾ ਹਲਕਾ ਸੰਗਰੂਰ ਦੀ ਜਿਹੜੀ ਸਾਰੇ ਵਿਧਾਇਕ ਸਾਹਿਬਾਨ ਦੀ ਮੀਟਿੰਗ ਮਾਨਯੋਗ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਨੇ ਸੱਦੀ ਸੀਗੀ। ਮੀਟਿੰਗ ਦੇ ਵਿੱਚ ਬੜੇ ਅੱਛੇ ਤਰੀਕੇ ਦੇ ਨਾਲ ਪੋਜ਼ਿਟਿਵ ਵਿਚਾਰ ਚਰਚਾ ਹੋਈ ਆ ਕਿ ਆਉਣ ਵਾਲੀਆਂ ਜਿਹੜੀਆਂ ਲੋਕ ਸਭਾ ਚੋਣਾਂ ਨੇਗੀਆਂ, ਜੋ ਇੱਕ ਜੂਨ ਨੂੰ ਪੰਜਾਬ 'ਚ ਵੋਟਾਂ ਪੈਣੀਆਂ ਨੇਗੀਆਂ, ਉਸ ਦੇ ਵਿੱਚ ਕਿਸ ਤਰ੍ਹਾਂ ਆਪਾਂ ਨੇ ਪਾਰਟੀ ਦਾ ਪ੍ਰਚਾਰ ਕਰਨਾਗਾ, ਕਿਸ ਤਰ੍ਹਾਂ ਆਪਾਂ ਜਿਹੜੇ ਪੋਜ਼ਿਟਿਵ ਕੰਮ ਕੀਤੇ ਨੇਗੇ ਉਹਨਾਂ ਦਾ ਪ੍ਰਚਾਰ ਕਰਨਾਗਾ ਔਰ ਕੋਈ ਨੈਗੇਟਿਵ ਏਜੰਡਾ ਨਹੀਂ ਚਲਾਉਣਾ, ਕੋਈ ਵੀ ਨਕਾਰਾਤਮਕ ਗੱਲ ਨਹੀਂ ਕਰਨੀ, ਸਿਰਫ ਪੋਜ਼ਿਟਿਵ ਏਜੰਡਾ ਜਿਹੜਾ ਲੈ ਕੇ ਜਾਣਾਗਾ। ਸੋ ਉਹਦੇ ਤੇ ਬੜੀ ਇੱਕ ਵਿਸਤਾਰ ਚਰਚਾ ਹੋਈ ਆ। ਸੋ ਅਸੀਂ ਆਪਣੀਆਂ ਜੋ ਅਸੀਂ ਕੰਮ ਕੀਤੇ ਨੇ ਉਹ ਲੋਕਾਂ 'ਚ ਲੈ ਕੇ ਜਾਵਾਂਗੇ। ਸਾਨੂੰ ਪੂਰਨ ਉਮੀਦ ਆ ਕਿ ਅਸੀਂ ਵੱਡੀ ਜਿੱਤ ਜਿਹੜੀ ਆ ਉਹ ਹਲਕਾ ਲੋਕ ਸਭਾ ਤੋਂ ਵੀ ਪ੍ਰਾਪਤ ਕਰਾਂਗੇ ਔਰ ਤੇਰਾਂ ਦੇ ਤੇਰਾਂ ਲੋਕ ਸਭਾ ਜਿਹੜੀਆਂ ਸੀਟਾਂ ਉਹਨਾਂ ਤੋਂ ਵੀ ਪ੍ਰਾਪਤ ਕਰਾਂਗੇ।
ਦੋ ਸਾਲ ਦਾ ਰਿਪੋਰਟ ਕਾਰਡ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਸੱਤਾ ਚ ਆਉਣ ਤੋਂ ਪਹਿਲਾਂ ਕਿਹਾ ਗਿਆ ਸੀ ਕਿ ਜੇਕਰ ਅਸੀਂ ਕੰਮ ਕੀਤੇ ਹੋਣਗੇ ਤਾਂ ਅਗਲੀਆਂ ਚੋਣਾਂ ਦੇ ਵਿੱਚ ਲੋਕ ਕੰਮ ਦੇ ਆਧਾਰ ਤੇ ਵੋਟ ਪਾਉਣਗੇ। ਲੱਗਦਾ ਰਿਪੋਰਟ ਕਾਰਡ ਜਿਹੜਾ ਉਹ ਐਨਫ ਹੈਗਾ ਕਿ ਲੋਕ ਸਭਾ ਚੋਣਾਂ ਦੇ ਵਿੱਚ ਵਿੱਚ?
ਬਿਲਕੁਲ ਜੀ, ਸਾਡਾ ਬਹੁਤ ਵੱਡਾ ਰਿਪੋਰਟ ਕਾਰਡ ਹੈਗਾ। ਅਸੀਂ ਤਰਤਾਲੀ ਹਜ਼ਾਰ ਪੱਕੀਆਂ ਨੌਕਰੀਆਂ, ਸਰਕਾਰੀ ਨੌਕਰੀਆਂ ਲੋਕਾਂ ਨੂੰ ਦੇ ਚੁੱਕੇ ਹਾਂ ਦੋ ਸਾਲਾਂ 'ਚ। ਇਹ ਬਹੁਤ ਵੱਡਾ ਇੱਕ ਹੁਣ ਤੱਕ ਦਾ ਟਰੈਕ ਰਿਕਾਰਡ ਆ ਸਾਡਾ। ਅਸੀਂ ਪੰਜਾਬ 'ਚ ਛੇ ਸੌ ਯੂਨਿਟ ਮੁਫਤ ਬਿਜਲੀ ਦੋ ਮਹੀਨਿਆਂ ਦੀ ਜਿਹੜੀ ਆ ਲੋਕਾਂ ਨੂੰ ਦੇ ਰਹੇ ਹਾਂਗੇ ਔਰ ਨੱਬੇ ਪਰਸੈਂਟ ਲੋਕਾਂ ਦਾ ਘਰਾਂ ਦਾ ਬਿੱਲ ਜ਼ੀਰੋ ਆ ਰਿਹਾ ਹੈਗਾ। ਅਸੀਂ ਪੰਜਾਬ ਦੇ ਅੰਦਰ ਸਕੂਲ ਆਫ ਐਮੀਨੈਂਸ ਬਣਾ ਰਹੇ ਹਾਂ। ਅਸੀਂ ਪੰਜਾਬ ਦੇ ਅੰਦਰ ਮੁਹੱਲਾ ਕਲੀਨਿਕ ਖੋਲ੍ਹ ਰਹੇ ਹਾਂ। ਅਸੀਂ ਪੰਜਾਬ ਦੇ ਚੌਦਾਂ ਤੋਂ ਉੱਪਰ ਟੋਲ ਪਲਾਜ਼ੇ ਲੋਕਾਂ ਲਈ ਖੋਲ੍ਹ ਦਿੱਤੇ ਨੇ, ਮੁਫਤ ਕਰ ਦਿੱਤੇ ਨੇ, ਜਿਹੜੇ ਪੰਜਾਬ ਸਟੇਟ ਦੇ ਸੀਗੇ। ਇਹ ਵੱਡੇ ਕੰਮ ਨੇਗੇ। ਇਸ ਤੋਂ ਬਿਨਾਂ ਬਹੁਤ ਵੱਡਾ ਕੰਮ ਮੈਂ ਸਮਝਦਾ ਗਾ ਕਿ ਪੰਜਾਬ 'ਚ ਅਸੀਂ ਪਹਿਲੀ ਵਾਰ ਹੋਇਆ ਕਿ ਪ੍ਰਾਈਵੇਟ ਥਰਮਲ ਪਲਾਂਟ ਖਰੀਦ ਕੇ ਪੰਜਾਬ ਦੇ ਲੋਕਾਂ ਦੇ ਨਾਮ ਕੀਤਾ ਹੋਵੇ। ਇਹ ਸਾਡੀਆਂ ਵੱਡੀਆਂ ਜਿਹੜੇ ਕੰਮ ਨੇਗੇ ਔਰ ਵੱਡਾ ਪੋਜ਼ਿਟਿਵ ਏਜੰਡਾ ਹੈਗਾ, ਲੋਕਾਂ 'ਚ ਲੈ ਕੇ ਜਾਵਾਂਗੇ। ਇਸ ਤੋਂ ਬਿਨਾਂ ਪਹਿਲੀ ਵਾਰ ਹੋਇਆ ਕਿ ਅਸੀਂ ਲਗਭਗ ਤੇਰਾਂ ਹਜ਼ਾਰ ਦੇ ਕਰੀਬ ਜਿਹੜੇ ਕੱਚੇ ਅਧਿਆਪਕ ਸੀਗੇ ਉਹਨਾਂ ਨੂੰ ਪੱਕੇ ਕੀਤਾ ਗਾ। ਇਹ ਵੱਡੀ ਇੱਕ ਨਹੀਂ ਤਾਂ ਉਹ ਪੁਰਾਣੇ ਸਮੇਂ ਦੇ ਅੰਦਰੋਂ ਕੋਈ ਕਿਸੇ ਟੈਂਕੀ ਤੇ ਚੜ੍ਹਿਆ ਹੋਇਆ ਸੀਗਾ, ਕੋਈ ਕਿਸੇ ਟੈਂਕੀ ਤੇ, ਅੱਜ ਉਹ ਸਾਰੇ ਸਾਡੇ ਬੱਚਿਆਂ ਨੂੰ ਅੱਛੀ ਐਜੂਕੇਸ਼ਨ ਦੇ ਰਹੇ ਨੇ, ਤਾਲੀਮ ਦੇ ਰਹੇ ਨੇ। ਸੋ ਬਿਲਕੁਲ ਅਸੀਂ ਪੋਜ਼ਿਟਿਵ ਏਜੰਡੇ ਤੇ ਰਹਿ ਕੇ ਆਪਣੀ ਗੱਲ ਲੋਕਾਂ 'ਚ ਰੱਖਾਂਗੇ।
ਔਰ ਜਿਸ ਤਰੀਕੇ ਦੂਜੇ ਗੇੜ ਦੀ ਲਿਸਟ ਵੀ ਜਾਰੀ ਕੀਤੀ ਹੈ, ਭਾਜਪਾ ਨੇ ਵੀ ਪਹਿਲੀ ਲਿਸਟ ਜਾਰੀ ਕਰ ਦਿੱਤੀ ਹੈ, ਸਿੱਧੇ ਤੌਰ ਤੇ ਆਮ ਆਦਮੀ ਪਾਰਟੀ ਮੁਕਾਬਲਾ ਕਿਹਦੇ ਨਾਲ ਮੰਨਦੀ ਹੈ ਲੋਕ ਸਭਾ ਚੋਣਾਂ?
ਦੇਖੋ, ਪੰਜਾਬ ਦੇ ਲੋਕ ਜਿਹੜੇ ਨੇ ਕਿ ਉਹ ਭਾਰਤੀ ਜਨਤਾ ਪਾਰਟੀ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ, ਕਾਂਗਰਸ ਪਾਰਟੀ ਨੂੰ ਨਫ਼ਰਤ ਦੀ ਅੱਖ ਨਾਲ ਦੇਖਦੇ ਨੇਗੇ। ਪੰਜਾਬ ਦੇ ਲੋਕਾਂ ਨੂੰ ਪਤਾ ਗਾ ਕਿ ਤਿੰਨ ਕਾਲੇ ਕਾਨੂੰਨ ਕੌਣ ਲੈ ਕੇ ਆਇਆ ਸੀ? ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਦੀ ਸੈਂਟਰ ਦੀ ਸਰਕਾਰ ਲੈ ਕੇ ਆਈ ਸੀ। ਔਰ ਪੰਜਾਬ ਦਾ ਕਿਸਾਨ ਉਸ ਦੇ ਵਿਰੁੱਧ ਗਿਆ ਸੀਗਾ, ਦੇਸ਼ ਦਾ ਕਿਸਾਨ ਉਹਦੇ ਵਿਰੁੱਧ ਗਿਆ ਸੀਗਾ ਔਰ ਅਲਟੀਮੇਟਲੀ ਭਾਰਤੀ ਜਨਤਾ ਪਾਰਟੀ ਨੂੰ ਕਾਨੂੰਨ ਵਾਪਸ ਲੈਣੇ ਪਏ ਸੀ, ਮੋਦੀ ਸਾਹਿਬ ਨੂੰ ਕਾਨੂੰਨ ਵਾਪਸ ਲੈਣੇ ਪਏ ਸੀ। ਔਰ ਲਗਭਗ ਹਜ਼ਾਰ ਤੋਂ ਉੱਪਰ ਜਿਹੜਾ ਕਿਸਾਨ ਜਿਹੜਾ ਉਹਦੇ ਉਸ ਐਜੀਟੇਸ਼ਨ 'ਚ ਦਮ ਤੋੜ ਗਿਆ ਸੀ, ਸ਼ਹੀਦ ਹੋ ਗਿਆ ਸੀਗਾ। ਸੋ ਹੁਣ ਫੇਰ ਜਦੋਂ ਕਿਸਾਨ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਧਰਨੇ ਤੇ ਗਏ ਤਾਂ ਫਿਰ ਗੋਲੀਆਂ ਮਾਰ ਦਿੱਤੀਆਂ ਗਈਆਂ। ਸੋ ਇਹ ਲੋਕਾਂ ਦੇ ਸਾਹਮਣੇ। ਸੋ ਮੈਂ ਸਮਝਦਾਗਾ ਭਾਰਤੀ ਜਨਤਾ ਪਾਰਟੀ ਜਿਹੜੀ ਉਹ ਜ਼ੀਰੋ ਤੇ ਆਊਟ ਹੋਊਗੀ, ਅਕਾਲੀ ਦਲ, ਬੀਜੇਪੀ, ਕਾਂਗਰਸ ਪਾਰਟੀ ਸਾਰੀਆਂ ਜ਼ੀਰੋ ਤੇ ਆਊਟ ਹੋਣਗੀਆਂ। ਆਮ ਆਦਮੀ ਪਾਰਟੀ ਜਿਹੜੀ ਉਹ ਤੇਰਾਂ ਸੀਟਾਂ ਤੇ ਜਿੱਤ ਪ੍ਰਾਪਤ ਕਰੂਗੀ।
ਲੇਕਿਨ ਸ਼੍ਰੋਮਣੀ ਅਕਾਲੀ ਦਲ ਵਾਰ-ਵਾਰ ਕਹਿ ਰਿਹਾ ਸੀ ਉਸ ਵੇਲੇ ਵੀ ਗੱਠਜੋੜ ਇਸੇ ਕਰਕੇ ਤੋੜਿਆ ਸੀ ਔਰ ਹੁਣ ਵੀ ਗੱਠਜੋੜ ਇਸੇ ਵਾਸਤੇ ਨਹੀਂ ਕਰ ਰਹੇ ਕਿ ਪੰਜਾਬ ਦੇ ਭਾਵੇਂ ਪੰਥਕ ਮੁੱਦੇ ਨੇ, ਭਾਵੇਂ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ, ਭਾਵੇਂ ਕਿਸਾਨੀ ਮੁੱਦੇ ਨੇ, ਇਹਨਾਂ ਦੇ ਉੱਤੇ ਸਾਡੀ ਸੈਂਟਰ ਦੇ ਨਾਲ ਜਿਹੜੀ ਸਹਿਮਤੀ ਨਹੀਂ ਹੋਈ ਔਰ ਇਸੇ ਕਰਕੇ ਅਸੀਂ ਲੋਕ ਸਭਾ ਚੋਣਾਂ ਜਿਹੜੇ ਉੱਨੀ ਸੌ ਛਿਆਹਠ ਤੋਂ ਬਾਅਦ ਪਹਿਲੀ ਵਾਰ ਅਸੀਂ ਇਕੱਲੇ ਲੜ ਰਹੇ
ਹਾਂ। ਦੇਖੋ, ਵੀਹ ਸੌ ਉੱਨੀ ਦੀ ਇਲੈਕਸ਼ਨ ਕਿਹਦੇ ਨਾਲ ਲੜੀ ਸੀ? ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਨੇ ਇਕੱਠੇ ਲੜੇ ਸੀਗੇ। ਔਰ ਉਸ ਤੋਂ ਬਾਅਦ ਉਹ ਤਿੰਨ ਕਾਲੇ ਕਾਨੂੰਨ ਆਏ, ਉਦੋਂ ਦੋਨਾਂ ਕੈਬਨਿਟ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਧਰਮ ਪਤਨੀ ਹਰਸਿਮਰਤ ਕੌਰ ਉਸ ਕੈਬਨਿਟ ਦਾ ਹਿੱਸਾ ਸੀ, ਜਿਨੇ ਕਿਸਾਨ ਦੀ ਡੈਥ ਵਾਰੰਟ ਦੇ ਉੱਤੇ, ਮੌਤ ਦੇ ਉੱਤੇ ਦਸਤਖਤ ਕੀਤੇ ਸੀ। ਕਿਹੜੇ ਮੂੰਹ ਨਾਲ ਗੱਲਾਂ ਕਰਦੇ ਨੇਗੇ? ਜਦੋਂ ਪੰਜਾਬ 'ਚ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ, ਉਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਲੋਕ ਇਨਸਾਫ ਮੰਗਣ ਲਈ ਬੈਠੇ, ਗੋਲੀਆਂ ਮਾਰ ਕੇ ਮਾਰ ਦਿੱਤੇ ਗਏ। ਤਾਂ ਕਿਹੜੀ ਗੱਲ ਕਰਦੇ ਨੇਗੇ ਇਹ? ਜਿੰਨਾ ਮਰਜ਼ੀ ਕੂੜ ਦਾ ਪ੍ਰਚਾਰ ਕਰ ਲੈਣ, ਜਿੰਨਾ ਮਰਜ਼ੀ ਝੂਠ ਬੋਲਣ, ਪੰਜਾਬ ਦੇ ਲੋਕ ਇਹਨਾਂ ਨੂੰ ਡਟ ਕੇ ਜਵਾਬ ਦੇਣਗੇ ਔਰ ਕਾਠ ਦੀ ਹਾਂਡੀ ਬਾਰ-ਬਾਰ ਨਹੀਂ ਚੜ੍ਹਨੀ। ਔਰ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਅੱਜ ਪੰਜਾਬ ਦੀ ਦੁਸ਼ਮਣ ਜਮਾਤ ਆ, ਭਾਰਤੀ ਜਨਤਾ ਪਾਰਟੀ ਅੱਜ ਪੰਜਾਬ ਦੀ ਦੁਸ਼ਮਣ ਜਮਾਤ ਆ, ਕਾਂਗਰਸ ਪਾਰਟੀ ਅੱਜ ਪੰਜਾਬ ਦੀ ਦੁਸ਼ਮਣ ਜਮਾਤ ਆ। ਇੱਕੋ ਇੱਕ ਹਿਤੈਸ਼ੀ, ਇੱਕੋ ਇੱਕ ਲੋਕਾਂ ਨੂੰ ਪਿਆਰ ਕਰਨ ਵਾਲਾ ਲੀਡਰ ਆ ਸਰਦਾਰ ਭਗਵੰਤ ਸਿੰਘ ਮਾਨ, ਜਿਹੜਾ ਹਰ ਸਮੇਂ ਪੰਜਾਬ ਦੇ ਲੋਕਾਂ ਲਈ ਕੰਮ ਕਰਦਾ ਹੈਗਾ। ਅੱਜ ਤੋਂ ਪਹਿਲਾਂ ਵੀ ਟੋਲ ਪਲਾਜ਼ੇ ਕੋਈ ਬੰਦ ਕਰਵਾਉਣ ਦਾ, ਕਿਉਂ ਨਹੀਂ ਬੰਦ ਹੋਏ? ਚੌਦਾਂ ਟੋਲ ਪਲਾਜ਼ੇ ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬੰਦ ਕਰਾਏ ਨੇ। ਇਹ ਵੱਡੀਆਂ ਪ੍ਰਾਪਤੀਆਂ ਨੇ ਸਾਰੀਆਂ, ਲੈ ਕੇ ਅਸੀਂ ਲੋਕਾਂ 'ਚ ਜਾਵਾਂਗੇ।
ਹਾਂ। ਜਿਸ ਤਰੀਕੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਪਾਰਟੀਆਂ ਦੇ ਵਿੱਚ ਹੇਰਫੇਰ ਜਾਰੀ ਹੈ, ਲੱਗਦਾ ਹੈ ਕਿ ਰਾਜਨੀਤਿਕ ਸਿਆਸੀ ਪਾਰਟੀਆਂ, ਟਕਸਾਲੀ ਪਾਰਟੀਆਂ ਦੀ ਵੀ ਗੱਲ ਕਰ ਲਈਏ, ਟਕਸਾਲੀ ਲੀਡਰਾਂ ਦੀ ਗੱਲ ਕਰ ਲਈਏ, ਚਿਹਰਿਆਂ ਦੇ ਉੱਤੇ ਰਾਜਨੀਤੀ ਹੋ ਰਹੀ ਹੈ, ਪਾਰਟੀਆਂ ਤੇ ਵਿਸ਼ਵਾਸ ਨਹੀਂ ਲੱਗਦਾ ਕਿ ਲੋਕ ਨਹੀਂ ਕਰਨਗੇ?
ਦੇਖੋ, ਨਾ ਅਕਾਲੀ ਦਲ ਨੇ ਕੰਮ ਕੀਤਾ, ਨਾ ਭਾਰਤੀ ਜਨਤਾ ਪਾਰਟੀ ਨੇ ਕੰਮ ਕੀਤਾ, ਨਾ ਕਾਂਗਰਸ ਪਾਰਟੀ ਨੇ ਕੰਮ ਕੀਤਾ। ਹੁਣ ਚਿਹਰੇ ਬਦਲ ਕੇ ਸੋਚਦੇ ਨੇ ਕਿ ਸ਼ਾਇਦ ਅਸੀਂ ਜਿੱਤ ਜਾਵਾਂਗੇ। ਲੋਕਾਂ ਨੂੰ ਸਭ ਪਤਾ ਗਾ ਜਿੰਨੇ ਮਰਜ਼ੀ ਚਿਹਰੇ ਬਦਲ ਲੈਣ, ਲੋਕਾਂ ਨੇ ਸਭ ਕੁਝ ਸਿਖਾਉਣਾਗਾ। ਭਾਰਤੀ ਜਨਤਾ ਪਾਰਟੀ ਨੇ ਅੱਜ ਈਡੀ ਨੂੰ, ਸੀਬੀਆਈ ਨੂੰ ਅੱਜ ਪੈਸੇ ਦੇ ਜ਼ੋਰ ਦੇ ਉੱਤੇ, ਮਸਲ ਦੇ ਜ਼ੋਰ ਦੇ ਉੱਤੇ ਅੱਜ ਦੂਜੀਆਂ ਪਾਰਟੀ ਦੇ ਉਮੀਦਵਾਰਾਂ ਨੂੰ ਡਰਾ ਕੇ, ਧਮਕਾ ਕੇ, ਪੈਸੇ ਦੇ ਕੇ, ਲਾਲਚ ਦੇ ਕੇ ਆਪਣੀਆਂ ਪਾਰਟੀਆਂ 'ਚ ਲੈ ਕੇ ਆਉਣ ਦਾ ਯਤਨ ਕਰ ਰਹੇ ਨੇ। ਜਿਹੜਾ ਕਾਮਯਾਬ ਨਹੀਂ ਹੋਣਗੇ। ਲੋਕ ਲੋਕਤੰਤਰ ਬਚਾਉਣ ਲਈ, ਇੱਕ ਮਜ਼ਬੂਤ ਲੋਕਤੰਤਰ ਦੇ ਲਈ, ਦੇਸ਼ ਦੇ ਸੰਵਿਧਾਨ ਦੇ ਲਈ, ਡੈਮੋਕ੍ਰੇਸੀ ਨੂੰ ਬਚਾਉਣ ਲਈ ਇਕਜੁੱਟ ਨੇਗੇ। ਔਰ ਭਾਰਤੀ ਜਨਤਾ ਪਾਰਟੀ ਜਿਹੜੀ ਅਨਡਿਕਲੇਅਰਡ ਐਮਰਜੈਂਸੀ ਲਾਈ ਹੋਈ ਆ, ਜੋ ਕਾਲਾ ਕਾਨੂੰਨ ਜਿਹੜਾ ਲੋਕਾਂ ਤੇ ਥੋਪਿਆ ਹੈਗਾ, ਉਹਨੂੰ ਰੱਦ ਕਰਵਾਉਣ ਲਈ ਦੇਸ਼ ਦੇ ਲੋਕ ਭਾਰਤੀ ਜਨਤਾ ਪਾਰਟੀ ਨੂੰ ਜਵਾਬ ਦੇਣਗੇ।
ਇੱਕ ਆਖਰੀ ਸਵਾਲ, ਐਲਓਪੀ ਪ੍ਰਤਾਪ ਬਾਜਵਾ ਕਹਿ ਰਹੇ ਨੇ ਕਿ ਬਜਟ ਦੇ ਵਿੱਚ ਮੈਂਸ਼ਨ ਨਹੀਂ ਕੀਤਾ ਗਿਆ, ਲੇਕਿਨ ਇੱਕ ਵਾਰ ਫੇਰ ਤੋਂ ਜਿਹੜਾ ਹੈ ਬਜਟ ਤੋਂ ਬਾਹਰ ਜਾ ਕੇ ਬਾਰਾਂ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਸਰਕਾਰ ਇੱਕ ਵਾਰ ਫੇਰ ਤੋਂ ਲੈਣ ਜਾ ਰਹੀ ਹੈ।
ਦੇਖੋ, ਮੈਂ ਜਵਾਬ ਤਾਂ ਨਹੀਂ ਦੇਣਾ ਚਾਹਾਂਗਾ, ਪਰ ਲੇਕਿਨ ਮੈਂ ਉਹਨਾਂ ਨੂੰ ਕਹਾਂਗਾ ਕਿ ਬਜਟ ਪੜ੍ਹ ਲਿਆ ਕਰਨ। ਕੋਈ ਵੀ ਕੰਮ ਜਿਹੜਾ ਹੁੰਦਾ, ਸਰਕਾਰ, ਕੋਈ ਵੀ ਸਰਕਾਰ ਆ, ਉਹ ਬਜਟ ਤੋਂ ਬਾਹਰ ਜਾ ਕੇ ਨਹੀਂ ਕਰ ਸਕਦੀ। ਉਹ ਤਾਂ ਪਹਿਲਾਂ ਵੀ ਮੰਤਰੀ ਰਹੇ ਨੇ, ਜਾਂ ਤਾਂ ਪਹਿਲਾਂ ਵੀ ਨਹੀਂ ਪੜ੍ਹਦੇ ਹੋਣੇ, ਜਾਂ ਹੁਣ ਉਹਨਾਂ ਨੂੰ ਪੜ੍ਹਨ ਦੀ ਆਦਤ ਭੁੱਲ ਗਈ ਹੋਣੀ ਹੈ। ਸੋ ਪੜ੍ਹ ਲਿਆ ਕਰਨ, ਦੇਖ ਲਿਆ ਕਰਨ, ਜੋ ਕਾਨੂੰਨ ਅਲਾਉ ਕਰਦਾਗਾ, ਜੋ ਗਵਰਨਮੈਂਟ ਆਫ ਇੰਡੀਆ ਦਾ ਕਾਨੂੰਨ ਅਲਾਉ ਕਰਦਾਗਾ, ਜੋ ਅਸੀਂ ਬਜਟ 'ਚ ਪਾਸ ਕਰਾਉਣੇ ਆ, ਉਹੀ ਲਾਗੂ ਹੁੰਦਾਗਾ। ਸੋ ਮੇਰੀ ਤਾਂ ਉਹਨਾਂ ਨੂੰ ਇਹ ਸਲਾਹ ਹੈਗੀ ਕਿ ਬਾਜਵਾ ਸਾਹਿਬ, ਥੋੜ੍ਹਾ ਵਕਤ ਕੱਢ ਕੇ ਸਿਆਸਤ ਤੋਂ ਹਟ ਕੇ ਕੁਝ ਪੜ੍ਹ ਵੀ ਲਿਆ ਕਰੋ, ਕੁਝ ਪੰਜਾਬ ਬਾਰੇ ਵੀ ਸੋਚ ਲਿਆ ਕਰੋ। ਨਿਰਾ ਆਪਣੀ ਸੀਟ ਬਚਾਉਣ ਲਈ, ਆਪਣੀ ਗੱਦੀ ਬਚਾਉਣ ਲਈ, ਆਪਣੀ ਕੁਰਸੀ ਬਚਾਉਣ ਬਾਰੇ ਨਾ ਸੋਚਿਆ ਕਰੋ, ਪੰਜਾਬ ਬਾਰੇ ਵੀ ਸੋਚਿਆ ਕਰੋ।
ਹਾਲੇ ਵੀ ਕਾਂਗਰਸ ਮੰਥਨ ਜਾਰੀ ਹੈ ਕਿ ਕੈਂਡੀਡੇਟਸ ਜਿਹੜੇ ਹਾਲੇ ਤੱਕ ਵੀ ਅਨਾਉਂਸ।
ਦੇਖੋ, ਉਹਨਾਂ ਨੂੰ ਕੈਂਡੀਡੇਟ ਨਹੀਂ ਲੱਭ ਰਹੇ, ਉਹਨਾਂ ਨੂੰ ਕੈਂਡੀਡੇਟ ਨਹੀਂ ਲੱਭ ਰਹੇ। ਆਮ ਆਦਮੀ ਪਾਰਟੀ ਨੇ ਸਭ ਤੋਂ ਪਹਿਲਾਂ ਪਹਿਲ ਕੀਤੀ ਆ, ਅਸੀਂ ਨੌ ਕੈਂਡੀਡੇਟ ਐਲਾਨ ਤੇ ਸਾਡੇ ਚਾਰ ਰਹਿੰਦੇ ਨੇ, ਉਹ ਬੜੀ ਜਲਦੀ ਐਲਾਨ ਲੱਗੇ। ਉਹਨਾਂ ਤੋਂ ਇੱਕ ਵੀ ਨਹੀਂ ਐਲਾਨਿਆ ਗਿਆ। ਇਹਦਾ ਮਤਲਬ ਕੀ ਆ ਕਿ ਉਹਨਾਂ ਕੋਲੇ ਕੈਂਡੀਡੇਟ ਨਹੀਂ ਹੈਗੇ।
ਸੋ ਆਉਣ ਵਾਲੇ ਸਮੇਂ ਦੇ ਵਿੱਚ ਸਮੀਕਰਨ ਪੰਜਾਬ ਦੀ ਸਿਆਸਤ ਦੇ ਕਿਸ ਤਰ੍ਹਾਂ ਹੁੰਦੇ ਨੇ, ਆਉਣ ਵਾਲਾ ਵਕਤ ਹੀ ਦੱਸ ਸਕਦਾ। ਵੀਡੀਓ ਜਰਨਲਿਸਟ ਪ੍ਰਦੀਪ ਦੇ ਨਾਲ ਪ੍ਰਿਯੰਕਾ ਮਿਲੂ, Daily Post Punjab, Haryana, Himachal, ਚੰਡੀਗੜ੍ਹ।